ਹਾਂਜੀ ਆਪਣਾ ਕੁੱਤਾ ਕਿਨੇ ਦਾ ਹੋ ਗਏ ਕਿਹੜਾ ਚਾਹੀਦਾ ਪੱਗ ਮਿਲ ਜੇਗਾ ਉਹ ਮੈਨੂੰ ਅਸਾਸ ਵੀ ਵਾਲੇ ਦਫਤਰ ਦੇ ਦੇ ਲੈ ਮੁੰਡੇ ਨੇ ਉਹਨਾਂ ਨੰਬਰ ਦਿੱਤਾ ਤੁਹਾਡੇ ਤੇ ਅੰਦੇ 3500 ਮਿਲਦੇ ਹੋ 3500 ਦਾ ਹਾਂਜੀ 3500 ਦਾ ਫ੍ਰੈਂਚ ਬੁਲ ਡੌਗ ਮਿਲ ਜੂਗਾ ਕਿਹੜਾ ਫ੍ਰੈਂਚ ਬੁਲ ਡੌਗ ਇਹ ਪੱਗ ਕਿਨੇ ਦਾ ਹੋ ਗਏ ਪੱਗ 400 ਦਾ ਤੇ ਘਰੇ ਡਿਲੀਵਰੀ ਕਰ ਦੋਗੇ ਡਿਲੀਵਰੀ ਹਾਂ ਹੋ ਜਾਏਗੀ ਉਹਦਾ 70 ਰੁਪਏ ਬਖਰੇ ਪੰਜਾਬ ਕਿਤੇ ਡਿਲੀਵਰੀ ਕਰਨੀ ਏ ਕਿੱਥੇ ਕਰਨੀ ਆ ਪੰਜਾਬ ਤੋਂ ਅੰਮ੍ਰਿਤਸਰ ਅੰਮ੍ਰਿਤਸਰ ਦੀ ਲਖਣੀ ਆ 65 ਰੁਪਏ ਯਾਰ ਤੂੰ ਬੰਦਾ ਕਿਦਾਂ ਦਾ ਇੰਨਾ ਸਸਤਾ ਜਿਹਾ ਬਾਵੀ ਪਨੀ ਇਹਨਾਂ ਕੰਮ ਯਾਰ ਤੂੰ ਸਸਤਾ ਮੰਗਿਆ ਤੇ ਮੈਂ ਦੇ ਦਿੱਤਾ ਤੂੰ ਮਹਿੰਗਾ ਲੈ ਲਵਾਂ ਨਹੀਂ ਹਾਂ ਚਲੋ ਕਰ ਦੋ ਫਿਰ ਡਿਲੀਵਰੀ ਇਹ ਐਡਰੈਸ ਲੈ ਲਓ ਇਹ ਤੂੰ ਆਪੇ ਗਿਆ ਤਾਂ ਹੁਣ ਮੈਂ ਮਹਿੰਗਾ ਦਊਂਗਾ ਭਰਾਵਾ ਤੂੰ ਕਿੰਨਾ ਸਸਤਾ ਕੋ ਦੇਣ ਦੇ ਐ ਇਹ ਕੀ ਮਤਲਬ ਹੋਇਆ ਬੰਦੇ ਨੇ ਤਰ੍ਹਾਂ ਨੰਬਰ ਦਿੱਤਾ ਤੈਨੂੰ ਹੋਰ ਹੀ ਕੋ ਕਹੀ ਹੁੰਦੇ ਨਾ ਕੀ ਤੁਹਾਡਾ ਨਹੀਂ ਦੱਸ ਕੀ ਕੀ ਕਹਿੰਦੇ ਸੀ ਕੋ ਆਂਦੇ ਵੀ ਕਈ ਸ਼ੱਕਰ ਬਾਰੇ ਤੇ ਜੀਜੇ ਨੂੰ ਫੋਨ ਲਾਇਆ ਤੇ ਚਲੋ ਮੈਨੂੰ ਇਹਦੇ ਬਾਰੇ ਪਤਾ ਨਹੀਂ ਬਈ ਬਾਕੀ ਜਿੰਨੇ ਗਿਆ ਹੋਊਗਾ ਉਹ ਮੈਨੂੰ ਪਤਾ ਨਹੀਂ ਬਾਕੀ ਕੁੱਤਾ ਲੈਣਾ ਕੁੱਤੇ ਦੀ ਗੱਲ ਕਰ ਮਨਾ ਭਰਾਵਾ ਤੂੰ ਕੋਈ ਨਹੀਂ ਐਡਰੈਸ ਲੈ ਲਓ ਲਿਖਾਓ ਇਹ ਲੈ ਲਓ ਅੰਮ੍ਰਿਤਸਰ ਪੰਜਾਬ ਅੰਮ੍ਰਿਤਸਰ ਪੰਜਾਬ ਵਾਲਾ ਅੰਮ੍ਰਿਤਸਰ ਹਾਂਜੀ ਨਹੀਂ ਯਾਰ ਪਾਕਿਸਤਾਨ ਵਾਲਾ ਅੰਮ੍ਰਿਤਸਰ ਦੀ ਗੱਲ ਹੋਈ ਸੀ ਤੂੰ ਭਰਾਵਾ ਕਿਹੜੇ ਦੇਸ਼ ਦਾ ਨੂੰ ਮੈਂ ਇੰਡੀਆ ਦੇ ਬੋਲਦਾ ਪਿਆਵਾ ਮੈਂ ਪਾਕਿਸਤਾਨ ਤੋਂ ਬੋਲਦਾ ਹਾਂ ਤੂੰ ਪਾਕਿਸਤਾਨ ਤੋਂ ਬੋਲਣਾ ਮੈਂ ਹਾਂ ਇਹ ਪਾਕਿਸਤਾਨ ਨੰਬਰ ਕਿ ਦਲਾ ਲਿਆ ਤੇ ਲੱਗ ਜਾਂਦਾ ਬਾਰਡਰ ਤੇ ਬੈਠੇ ਆਪਾਂ ਅਸਲਾ ਤੇਰਾ ਨੰਬਰ ਨਹੀਂ ਉਹ ਕਿਤਾ ਦੇ ਲਿਆ ਪੈਟ ਸ਼ੋਅ ਉਹਨਾਂ ਨੇ ਐਸਐਸਬੀ ਦਫ਼ਤਰ ਵਾਲਿਆਂ ਨੇ ਉਹ ਲੈਂਦੇ ਆ ਕੁੱਤੇ ਮੇਰੇ ਤੋਂ ਅੱਗੇ ਆਹ ਤੇ ਤੂੰ ਫਿਰ ਆਓ ਮੈਨੂੰ ਕਰਦੇ ਯਾਰ ਘੱਲਦੇ ਪੰਜਾਬ ਕਿੜੀ ਆਲੇ ਪੰਜਾਬ ਉਹ ਤੈਨੂੰ ਬਾਰਡਰ ਉੱਤੇ ਆ ਕੇ ਲੈਣਾ ਪੈਣਾ ਕਾਕਾ ਬਾਰਡਰ ਤੇ ਆਣਗੇ ਹੂੰ ਯਾਰ ਬਾਰਡਰ ਤੇ ਕਰਦੇ ਨਹੀਂ ਹੁੰਦੇਣਾ ਚਲ ਮੈਂ ਆ ਜਾਊਂਗਾ ਫੇਰ ਤੂੰ ਕੰਮ ਕਰੀਂ ਹੂੰ ਤੂੰ ਅੰਮ੍ਰਿਤਸਰ ਆਣ ਕੇ ਨਾ ਮੈਨੂੰ ਫੋਨ ਕਰਦੀ ਤੈਨੂੰ ਮੈਂ ਨਾ ਉੱਥੇ ਅੰਮ੍ਰਿਤਸਰੋਂ ਫਿਰ ਆ ਜੀ ਤੂੰ ਅੱਗੇ ਆਪਣਾ ਬਾਬੂ ਵਾਲ ਪਿੰਡ ਮਤਲਬ ਚੁੰਟਾ ਦੇ ਵੀ ਰੋਡ ਉੱਥੇ ਪਹੁੰਚ ਜੀ ਬਸ ਪਹੁੰਚ ਜਾਣਾ ਮੈਂ ਪਹੁੰਚ ਜਾਣਾ ਕੱਲੂ ਪਹੁੰਚਾਂਗਾ ਕੱਲੂ ਹੂੰ ਇੱਕ ਮਿੰਟ ਹੋਲਡਰ ਕੇ ਤੁਹਾਨੂੰ ਮੈਂ ਉਹ ਕਾਨਫਰੈਂਸ ਲਾਉਣਾ ਹਾਂ ਬੰਦਿਆਂ ਨਾਲ ਆ ਲਵਾ